ਪਰਕਾ ਕਬੇ ਉਹ ਅਕਰ ਮੀਟਿੰਗ ਦੇ ਬਾਅਦ ਕੀ ਕੀ ਫੈਸਲੇ ਲਿਤੇ ਗਏ ਆ ਕਿ ਕਿਸ ਕਿਹੜੀ ਕਮੇਟੀ ਕੋਲ ਰੁਕ ਦਿੱਤੀ ਜਾ ਰਹੀ ਹੈ ਇਸ ਫਾਰਮ ਵਿੱਚ ਅ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਪੱਤਰਕਾਰਾਂ ਵੀਰੇ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਗਾ ਕਿ ਮਿਲਬ ਕੀ ਸਾਡੇ ਇੱਕ ਬੋਲ ਤੇ ਉਰੇ ਪਹੁੰਚ ਜਾਂਦੇ ਨੇ ਤੇ ਜਿਹੜੀ ਇਸ ਟਾਈਮ ਇਹ ਮੀਟਿੰਗ ਰੱਖੀ ਗਈ ਹੈ ਤੇ ਇਹਨਾਂ ਨੇ ਮੇਰੀ ਰਾਮਲੀਲਾ ਕਮੇਟੀ ਨੇ ਜਿਹੜੀ ਵੀ ਸਾਡੀ ਮੈਨੇਜਮੈਂਟ ਸੀ ਇਹਨਾਂ ਨੇ ਮੈਨੂੰ ਸਰਵ ਸੰਤਿਨ ਦਾ ਪ੍ਰਧਾਨ ਚੁਣਿਆ ਤੇ ਉਸ ਤੋਂ ਬਾਅਦ ਜੀ ਅਸੀਂ ਨੇ ਰਾਮਲੀਲਾ ਦੀ ਜੋ ਡੇਟ ਫਾਈਨਲ ਕਰਨੀ ਸੀਗੀ ਉਹ ਕਰੀ ਆਪਾਂ ਨੇ ਜੀ 2 ਅਕਤੂਬਰ ਜਿਹੜੀ ਹੈਗੀ ਸਾਡੀ ਰਾਮਲੀਲਾ ਡੇਟ ਜਿਹੜੀ ਥੀ ਉਹ ਫਾਈਨਲ ਹੋ ਚੁੱਕੀ ਆ ਤੇ ਔਰ 10 ਸਤੰਬਰ ਨੂੰ ਜਿਹੜੀ ਅਸੀਂ ਛੰਡ ਰਸਮ ਕਰਨੀ ਹੈ ਉਸੇ ਉਹਦੇ ਵਾਸਤੇ ਅਸੀਂ ਨੇ ਬਹੁਤ ਹੀ ਬਹੁਤ ਭਾਪੇ ਸ਼ੋਹਯਾ ਤਰ੍ਹਾਂ ਕੱਢਣੀ ਹੈ ਜੀ ਤੇ ਜਿੱਦਣਾ ਵੀ ਮਿਲ ਕੇ ਆਪਾਂ ਇੱਕ ਛੰਡ ਰਸਮ ਕਹਿੰਦੇ ਕੀ ਆਪਾਂ ਛੰਡ ਰਸਮ ਤਦ ਕਰਦੇ ਹਾਂ ਜਦ ਅਨੁਮਾਨ ਜੀ ਆਪਾਂ ਬਿਰਾਜਮਾਨ ਕਰਦੇ ਹਾਂ ਉਹਦੀ ਆਗਮਨ ਦੇ ਹੇਠ ਛੱਲੇ ਆ ਕੇ ਅਸੀਂ ਰਾਮਲੀਲਾ ਸਟਾਰਟ ਕਰਾਂਗੇ ਤੇ ਹੋਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ ਇਸ ਵਾਰੀ ਜਿਹੜੀ ਆਪਾਂ ਰਾਮਲੀਲਾ ਤੁਹਾਨੂੰ ਦਿਖਾਵਾਂਗੇ ਉਹ ਬਹੁਤ ਹੀ ਬਹੁਤ ਅਲੱਗ ਲੈਵਲ ਤੇ ਤੁਹਾਡੇ ਸਾਹਮਣੇ ਪ੍ਰਮੋਟ ਕਰਾਂਗੇ ਆਪਾਂ ਰਾਮਲੀਲਾ ਨੂੰ ਇਸ ਵਾਰੀ ਜੋ ਵੀ ਆਪਣੀ ਰਾਮਲੀਲਾ ਹੈ ਅ ਟਰਸਟ ਹੋ ਗਈ ਜਿੰਨੀ ਜਿੰਨਾ ਵੀ ਤੁਹਾਨੂੰ ਪਹਿਲਾਂ ਵੀ ਅਸੀਂ ਨੇ ਬਹੁਤ ਚੇਂਜਸ ਲੈ ਕੇ ਆਏ تھے ਉਸ ਰਾਮਲਾ ਚ ਇੱਕ ਇੱਕ ਟਰਸਟ ਲਗਾਈ ਸੀਗੀ LED ਪਾਲ ਸਕ੍ਰੀਨ ਵਗੈਰਾ ਲਾਈ ਸੀ ਸੀਗੀ ਜੀ ਇਹ ਲੜਕੀਆਂ ਨੇ ਬੱਚਿਆਂ ਨੇ ਰੋਲ ਵੀ ਕਰੇ ਸੀ ਕਿ ਇਸ ਵਾਰ ਲੜਕੀਆਂ ਹੋਰ ਵੀ ਉੱਪਰ ਕੇ ਸਾਡੀ ਰਾਮਲਾ ਕਮੇਟੀ ਵਿੱਚ ਸ਼ਾਮਿਲ ਹੋ ਰਹੀ ਨੇ ਤੇ ਮੁਸਤਫਾ ਤੁਹਾਡਾ ਮੈਂ ਕਹਿਣਾ ਚਾਹਾਂਗਾ ਕਿ ਇੱਕ ਟਰਸਟ ਜਿਹੜੀ ਆਪਾਂ ਕ੍ਰਿਸ਼ਨਾ ਮੱਦੀ ਦੇ ਅੰਦਰ ਲਾ ਰਹੇ ਹਾਂ 60 ਬਾਈ 60 ਦੀ ਉਹ ਬਹੁਤ ਹੀ ਬਹੁਤ ਤਕੜੇ ਲੈਵਲ ਬਦ ਲਗਾਣ ਲੱਗੇ ਆ ਜੀ ਜਿਹਦੇ ਵਿੱਚ ਆਪਾਂ ਨੂੰ ਹਰੇਕ ਚੀਜ਼ ਦੀ ਫੈਸਿਲਿਟੀ ਦੇਈ ਜਾਵਾਂਗੀ ਤੇ ਹਰੇਕ ਚੀਜ਼ ਦਾ ਪਾਣੀ ਦਾ ਪ੍ਰਬੰਧ ਵਾਟਰ ਦਾ ਪ੍ਰਬੰਧ ਕਰਿਆ ਜਾਵੇਗਾ ਔਰ ਜਿਕੜਾ ਵੀ ਮਤਲਬ ਕਿ ਸੜੀ ਰਾਮ ਲਾਲ ਕਮੇਟੀ ਨੇ ਜਿੱਦਾਂ ਵੀ ਫੈਸਲਾ ਲਿਆ ਜੀ ਉਹ ਥੋੜੇ ਸਾਹਮਣੇ ਅਸੀਂ ਦੱਸ ਦਿੱਤਾ ਗਿਆ ਜੀ ਰਾਮੀ ਲਾਲ ਨਾਟਕ ਦਾ ਮੰਚਰ ਕਿੰਨੇ ਵਜੇ ਸਟਾਰਟ ਹੋਵੇਗਾ ਜੀ ਕਿੰਨੇ ਵਜੇ ਤੱਕ ਲਗਾਤਾਰ ਚੱਲੇਗਾ ਅ ਜਿਹੜਾ ਰਾਮਲੀਲਾ ਦੀ ਟਾਈਮਿੰਗ ਹੈ ਜੀ ਉਹ ਤਕਰੀਬਨ ਆਪਣੀ 8 ਵਜੇ ਸਟਾਰਟ ਹੋ ਜੇਗੀ ਔਰ ਪ੍ਰਭੂ ਦੀ ਇੱਛਾ ਨਾਲ ਜਿੰਨਾ ਵੀ ਹੋਏ ਜੋ ਉਸ ਹਿਸਾਬ ਨਾਲ ਸੱਪਨ ਕੀਤਾ ਜਾਵੇਗਾ ਠੀਕ ਹੈ ਕੋਈ ਕਲਾਕਾਰ ਕੋਈ ਸ਼ਹਿਰ ਵਾਸੀ ਪਾਰਟਿਸਿਪੇਟ ਕਰਨਾ ਚਾਹੁੰਦਾ ਹੋਵੇ ਤਾਂ ਕਿਸ ਦੇ ਨਾਲ ਸੰਪਰਕ ਕਰ ਸਕਦਾ ਹੈ ਕਿ ਨਾਟਕ ਦੇ ਵਿੱਚ ਅ ਜਿਹੜੇ ਜਿਹਨੇ ਵੀ ਆਪਣੇ ਕੋਈ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ ਸਾਡੇ ਮਨੀਸ਼ਵਰ ਮੇ ਡਾਇਰੈਕਟਰ ਸਾਹਿਬ ਜੀ ਨੋਨੀ ਨੋਨੀ ਗੁਪਤਾ ਜੀ ਡਾਇਰੈਕਟਰ ਜੀ ਇਹਨਾਂ ਨਾਲ ਦੋਨੋਂ ਨਾਲ ਸੰਪਰਕਿਤ ਕਰਿਆ ਜਾਵੇ ਜੀ ਤੇ ਤੁਹਾਡਾ ਜਿਹੜਾ ਨੰਬਰ ਹੈਗਾ ਜੀ ਤੇ ਤੁਹਾਨੂੰ ਅਸੀਂ ਨੰਬਰ ਤੁਹਾਨੂੰ ਦੱਸ ਦਿੰਦੇ ਆ ਜਿਹੜਾ ਸਾਡਾ ਮਤਲਬ ਕਿ ਨੰਬਰ ਹੈ ਉਹ ਹੈਗਾ 998526655 ਇਹ ਨੰਬਰ ਤੇ ਤੁਸੀਂ ਸੰਪਰਕ ਕਰੋ ਮੈਂ ਇੱਕ ਵਾਰ ਫੇਰ ਤੁਹਾਨੂੰ ਕੰਟੈਕਟ ਦੱਸੂਗਾ ਕਿ 998526655 ਉਹ ਜੇ ਤੁਹਾਨੂੰ ਕੰਟੈਕਟ ਦਿੱਤਾ ਗਿਆ ਹੈ ਕਿ ਕੋਈ ਵੀ ਆਪਣਾ ਬੱਚਾ ਤੁਸੀਂ ਪ੍ਰਭੂ શ્રી ਰਾਮ ਜੀ ਨਾਲ ਜੋੜਨਾ ਚਾਹੁੰਦੇ ਨੇ ਕੋਈ ਵੀ ਮਤਲਬ ਕੀ ਕੋਈ ਵੀ ਆ ਰੋਲ ਵਾਸਤੇ ਤੁਸੀਂ ਕੋਈ ਨਾ ਕੋਈ ਚਾਹਵਾਨ ਹੋ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਨੇ ਤੇ ਆਪਾਂ ਤੁਹਾਡੇ ਨਾਲ ਹਰ ਟਾਈਮ ਅਵੇਲੇਬਲ ਰਵਾਂਗੇ ਜੀ ਤੇ ਮੈਂ ਤਾਂ ਚਾਹਦਾ ਕਿ ਜਿਹੜੇ ਆਪਣੇ ਯੂਥ ਹੈ ਜਿਹੜੇ ਬੱਚੇ ਹੈ ਉਹ ਮੁਰੇ ਆਉ ਕਿ ਇਸ ਚੀਜ਼ ਨੂੰ ਆਪਣੇ ਇੱਕ ਹਫਤੇ ਬੜੀ ਵਧੀਆ ਗੱਲ ਇਹ ਹੈ ਜੀ ਕਿ ਜਿਹੜੇ ਬੱਚੇ ਸਾਡੇ ਨਾਲ ਜੁੜਨੇ ਜਾ ਰਹੇ ਹੈ ਜੀ ਔਰ ਕਾਫੀ ਆਲਮੋਸਟ ਬੱਚੇ ਸਾਡੇ ਨੇ ਬਹੁਤ ਪਿਛਲੀ ਵਾਰ ਵੀ ਬਹੁਤ ਅੱਛੇ ਤਰ੍ਹਾਂ ਦੇ ਨਾਲ ਪਾਰਟਿਸਪੇਟ ਕੀਤੀ ਹੈ ਕੀਤੀ ਹੈ ਤੇ ਔਰ ਬਹੁਤ ਹੀ ਬਹੁਤ ਤਰੀਕੇ ਨਾਲ ਤੁਹਾਨੂੰ ਸੀਨ ਵੀ ਦਿਖਾਈ ਗਏ ਨੇ ਤੇ ਉਹਨਾਂ ਨੂੰ ਬਹੁਤ ਉਤਸ਼ਾਹ ਸੀਗਾ ਸਾਡੇ ਡਾਇਰੈਕਟਰ ਸਾਹਿਬਾਂ ਨੇ ਬਹੁਤ ਮਿਹਨਤ ਕੀਤੀ ਹੋਣਾ ਉਤੇ ਬੱਚਿਆਂ ਤੇ ਤੇ ਮੈਂ ਡਾਇਰੈਕਟਰ ਸਾਹਿਬ ਦਾ ਵੀ ਬਹੁਤ-ਬਹੁਤ ਤਹਿ ਦਿਲੋਂ ਸ਼ੁਕਰੀਆ ਦਾ ਕਰ ਵਗਰ ਛੱਡ ਕੇ ਬੱਚਿਆਂ ਤੇ ਬਹੁਤ ਮਿਹਨਤ ਕਰਦੇ ਨੇ ਸਾਡੀ ਮੈਨੇਜਮੈਂਟ ਦੇ ਸਟਾਫ ਦੇ ਜਿੰਨੇ ਵੀ ਸਮੂਹ ਮੈਂਬਰਸ ਸਾਡੇ ਇਸ ਟਾਈਮ ਪੂਰੇ ਵਿਰਾਜਮਾਨ ਹੈ ਉਹ ਹਮੇਸ਼ਾ ਇਹ ਕਹਿੰਦੇ ਕਿ ਜਦ ਵੀ ਕਹਿੰਦੇ ਕਿ ਸਾਡੀ ਜਿਹੜੀ ਰਾਮਲਾ ਹੁੰਦੀ ਹੈ ਟੋਟਲ 9 ਦਿਨ ਦੀ ਹੁੰਦੀ ਹੈ ਪਰ ਜਿਹੜੇ ਸਾਡਾ ਰਾਮਲੀਲਾ ਦਾ ਕੰਮ ਹੁੰਦਾ ਹੈ ਉਹ ਸਾਡਾ ਡੇਢ ਮਹੀਨਾ ਪਹਿਲੇ ਸਟਾਰਟ ਹੋ ਜਾਂਦਾ ਹੈ ਤੇ ਉਸੇ ਹਿਸਾਬ ਨਾਲ ਜੀ ਜਿੰਨੇ ਵੀ ਸਾਡੇ ਇਸ ਟਾਈਮ ਮੈਨੇਜਮੈਂਟ ਸਾਡੀ ਮੈਨੇਜਮੈਂਟ ਦੇ ਇਸ ਟਾਈਮ ਮੌਜੂਦ ਗਏ ਆ ਉਹਰੇ ਕਲਾਕਾਰ ਵੀ ਨੇ ਮੈਨੇਜਮੈਂਟ ਦੇ ਉਹਦੇਦਾਰ ਵੀ ਨੇ ਤੇ ਅਸੀਂ ਆਪਣਾ ਵਧੀਆ ਤਰੀਕੇ ਨਾਲ ਪਰਿਵਾਰ ਪਰਿਵਾਰਿਕ ਮਿਲਜੁਲ ਕੇ ਅਸੀਂ ਕੰਮ ਕਰਦੇ ਹਾਂ ਰਿਹਸਲ ਕਦ ਤੋਂ ਸ਼ੁਰੂ ਹੋਣੀ ਹੈ ਰਿਹਸਲ ਤਕਰੀਬਨ ਜੀ ਆਪਣੀ ਰਿਹਸਲ ਆਪਣੀ ਹੋ ਜੇਗੀ ਘਟੋ ਘਟ 24 ਸਤੰਬਰ ਤੋਂ ਬਸ ਰਿਹਸਲ ਸਟਾਰਟ ਕਰ ਦਿੰਦੇ ਜੀ Uh, 24 ਸਤੰਬਰ ਤੋਂ ਰੈਸਲ ਸਟਾਰਟ ਕਰ ਦਿੰਗੇ ਜੇ ਅਗਰ 24 ਤੋਂ ਜਿਹੜੀ ਅਸੀਂ 24 ਦੀ ਜਿਹੜੀ 24 ਸਤੰਬਰ ਹੈ ਅਸੀਂ ਇਹ ਰੈਸਲ ਤਾਂ ਕਰਕੇ ਡੇਟ ਰੱਖੀ ਹੈ ਕਿਉਂਕਿ ਇਹ ਥੋੜੀਕ ਮਲਕੀ ক্লোਜ਼ ਡੇਟ ਰੱਖੀ ਹੈ ਉਸ ਤੋਂ ਪਹਿਲਾਂ ਜਿਹੜੇ ਬੱਚਿਆਂ ਨੂੰ ਅਸੀਂ ਰੈਸਲ ਕਰਾਣੀ ਹੈ ਜਿਹੜਾ ਕੋਈ ਲੜਕੀਆਂ ਵਗੈਰਾ ਕੁਝ ਵੀ ਹੋ ਗਈ ਰੈਸਲ ਵਾਸਤੇ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਟ੍ਰੇਨਿੰਗ ਸਟਾਰਟ ਕਰ ਦਿੰਗੇ ਜੀ ਤੇ ਉਹਨਾਂ ਨੂੰ ਹਰੇਕ ਵਾਰੀ ਜਿੱਕਰ ਤੁਹਾਨੂੰ ਨੰਬਰ ਕੰਟੈਕਟ ਦਿੱਤੇ ਗਿਆ ਜੀ ਉਹ ਉਹਨਾਂ ਵਾਸਤੇ ਅਸੀਂ ਰੈਸਲ ਸਟਾਰਟ ਕਰਾਂਗੇ ਅਮਰੀਤ ਜੀ ਤੁਸੀਂ ਕੀ ਜਾਣ ਲੱਗਦੇ ਮੈਂ ਸਰ ਜੀ ਪਹਿਲਾਂ ਤਾਂ ਸਾਰੇ ਸ਼ਹਿਰ ਨੂੰ ਤੇ ਮੇਰੇ ਜਿਨੇ ਪ੍ਰੈਸ ਕਲੱਬ ਦੇ ਭਰਾ ਨੇ ਸਭ ਨੂੰ જય ਸ਼੍ਰੀ ਰਾਮ ਤੇ ਜਿਵੇਂ ਕਿ ਸਾਡੇ ਛੋਟਾ ਭਰਾ ਗੋਫੀ ਰਾਣਾ ਜੀ ਜਿਨ੍ਹਾਂ ਨੂੰ ਅਸੀਂ ਪੂਰੀ ਸਰਸਮਤੀ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇਹਨਾਂ ਨੂੰ ਬਹੁਤ بڑا ਉੱਤਾ ਦਿੱਤਾ ਹੈ ਸਾਡੀ ਸ਼੍ਰੀ ਰਾਮ ਮੇਲਾ ਕਮੇਟੀ ਕ੍ਰਿਸ਼ਨਾ ਮੰਦਿਰ ਰਜਿਸਟਰਡ ਹੈ ਜੋ ਉਸਕਰਾਲੀ ਦੇ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਇਸ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ ਕਿ ਇਹ ਬਹੁਤ ਤਨ ਤੇ ਮਨ ਨਾਲ ਸੇਵਾ ਕਰਦਾ ਛੋਟਾ ਭਰਾ ਸਾਡਾ ਲਾਸਟ 2 3 4 ਸਾਲਾਂ ਤੋਂ ਸ਼ਹਿਰ ਵਾਸੀ ਆ ਰਹੇ ਤੁਸੀਂ ਦੇਖਿਆ ਸਾਰਿਆਂ ਨੇ ਕਿ ਬੜੇ ਹੀ ਮੇਸ਼ਪਾਕ ਸੇਵਾ ਹੈ ਕਰਦਾ ਇਹ ਜਿਹੜੂ ਬਾਤ ਤੇ ਬਾਤ ਹੈ ਧਰਮ ਨਾਲ ਜੋੜਦਾ ਹੈ ਤੇ ਆਪਣੇ ਜਿੰਨੇ ਵੀ ਭਾਈਚਾਰਾ ਹੈ ਉਹਦੇ ਨਾਲ ਇਹਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਦੂਸਰੀ ਗੱਲ ਜਿਵੇਂ ਕਿ ਅੱਜ ਆਪਾਂ ਸਾਰੇ ਇਕੱਠੇ ਹੋਏ ਮੈਂ ਉਹ ਗੱਲ ਕੀਤੀ ਸਾਡੀ ਮੀਟਿੰਗ ਵਿੱਚ ਮੇਨ ਇਥੇ ਦੋ ਤਿੰਨ ਮੁੱਦੇ ਨੇ ਇੱਕ ਤਾਂ ਪ੍ਰਧਾਨਗੀ ਦਾ ਜੋ ਸਾਡੇ ਭਰਾ ਨੂੰ ਬਣਾਇਆ ਗਿਆ ਇਹਨੇ ਮੈਨੇਜਮੈਂਟ ਅੱਜ ਚੁਣੀ ਗਈ ਹੈ ਜਿਹਦੇ ਵਿੱਚ ਮੰਨੂ ਮਨੀਸ਼ ਵਰਮੇ ਤੇ ਮੇਰੇ ਵੱਡੇ ਵੀਰ ਜੀ ਸੰਦੀਪ ਲੋਨੀ ਜੀ ਨੂੰ ਡਾਇਰੈਕਟਰ ਬਾਕੀ ਜਿਵੇਂ ਜਿਵੇਂ ਸਾਡੇ ਪ੍ਰਧਾਨ ਜੀ ਜਿਨ੍ਹਾਂ ਨੂੰ ਅਹੁਦੇ ਦਵੋਗੇ ਜਿਵੇਂ ਸਾਡੇ ਰਵੀਵੀਰ ਜੀ ਹੈ ਨੋਨਾ ਵੀਰ ਜੀ ਹੈ ਸਾਡੇ ਵੱਡੇ ਵੀਰ ਜੀ ਇੱਥੇ ਚੰਨਾਬੇਰ ਜੋ ਜੋ ਇਹਨਾਂ ਨੂੰ ਸਾਨੂੰ ਸੇਵਾ ਦਿੱਤੀ ਉਹ ਕਰਾਂਗੇ ਜੀ ਤੇ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕ੍ਰਿਸ਼ਨਾ ਮੰਡੀ ਵਿੱਚ ਹੀ ਸਾਡੀ 10 ਦਿਨਾਂ ਦਾ ਮੇਲਾ ਚੱਲੇਗਾ ਜੋ ਅਸੀਂ 2 ਅਕਤੂਬਰ ਤੋਂ ਸ਼ੁਰੂ ਕਰ ਰਹੇ ਹਾਂ ਤੇ ਝੰਡਾ ਰਸਮ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ ਉਹ ਆਪਣੇ 10 ਸਤੰਬਰ ਨੂੰ ਦਿਨ ਮੰਗਲਵਾਰ ਨੂੰ ਪੂਰੇ ਭਵਿਆ ਸ਼ੋਭਾ ਯਾਤਰਾ ਨਾਲ ਚਲੀ ਜਾਏ ਇਹਦਾ ਇੱਕ ਬਹੁਤ بڑا ਇੱਕ ਆਰੰਭ ਕਰ ਕਿਹਾ ਜਾਂਦਾ ਕਿ ਇੱਥੇ ਪ੍ਰਭੂ ਮਹਾਵੀਰ ਜੀ ਦਾ ਜਾ ਕਹਿੰਦੇ ਆਸ਼ੀਰਵਾਦ ਲੈ ਕੇ ਹੀ ਅੱਗੇ ਪ੍ਰੋਗਰਾਮ ਸ਼ੁਰੂ ਹੁੰਦੇ ਆਂ ਤੇ ਬਾਕੀ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਠੀਕ ਹੈ ਤੇ ਜਿੰਨੇ ਬੱਚੇ ਵੀ ਜਿਵੇਂ ਤੁਸੀਂ ਪੁੱਛਿਆ ਸੀਗਾ ਕਿ ਜਿੰਨੇ ਬੱਚੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਆਂ ਸ਼ਹਿਰ ਤਾਂ ਕੋਈ ਵੀ ਸਭ ਨੂੰ ਖੁੱਲਾ ਸੱਦਾ ਹੈ ਸਾਡੀ ਮੈਨੇਜਮੈਂਟ ਕਰਨੀ ਤੋਂ ਸਾਡੇ ਕਲਾਕਾਰਾਂ ਕਰਨੀ ਤੋਂ ਕਿ ਜਿਹੜਾ ਬੱਚਾ ਛੋਟਾ ਵੱਡਾ ਕੋਈ ਕੁੜੀਆਂ ਜਿਵੇਂ ਲਾਸਟ ਇਅਰ ਬੱਚੀਆਂ ਆਈਆਂ ਸੀਗੀਆਂ ਸਾਡੇ ਕੋਲ ਦੋ ਤਿੰਨ ਸਾਡੇ ਕਰਨ ਤੇ ਮੋਸਟ ਵੈਲਕਮ ਹੈ ਅਸੀਂ ਆਪਣੀ ਵੱਧ ਤੋਂ ਵੱਧ ਮਿਹਨਤ ਕਰਾਵਾਂਗੇ ਉਹਨਾਂ ਨੂੰ ਸਾਨੂੰ ਵੀ ਅੱਗੇ ਨੂੰ ਕਲਾਕਾਰਾਂ ਦੀ ਬਹੁਤ ਲੋੜ ਹੈ ਕਿਉਂਕਿ ਇਹ ਕੰਮ 1000 ਜਾਂ 2010 ਬੰਦਿਆਂ ਦਾ ਤਾਂ ਹੈ ਨਹੀਂ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਚੱਲਦਾ ਹੈ ਤੇ ਇਹੀ ਗੱਲ ਨੂੰ ਮੈਂ ਮੁੱਦੇ ਨਜ਼ਰ ਰੱਖਦਾ ਹੋਇਆ ਪੂਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਸਾਡੀ ਮੈਨੇਜਮੈਂਟ ਦੇ ਇਦਾਂ ਹੀ ਸਾਥ ਦੇਣ ਜੈ ਸ਼੍ਰੀ ਰਾਮ ਮਨੀ ਜੀ ਜਿਹੜਾ ਪਿਛਲੀ ਵਾਰ ਬਜਟ ਕਾਫੀ ਸੀਗਾ ਤੇ ਆਰੰਭਾ ਬੜੀ ਵਧੀਆ ਹੋਈ ਸੀਗੀ ਤੇ ਇਸ ਵਾਰ ਉਸ ਤੋਂ ਵੀ ਵੱਧ ਦਾ ਬਜਟ ਲੱਗ ਰਿਹਾ ਤੇ ਕਿਸ ਤਰ੍ਹਾਂ ਇਹਨੂੰ ਮੇਨਟੇਨ ਕਰੋਗੇ ਦੇਖੋ ਜੀ ਲਾਸਟ ਈਅਰ ਬਹੁਤ ਸਾਰਾ ਨਾਂ ਮਿਲੀ ਸਾਰੇ ਸ਼ਹਿਰ ਤੋਂ ਸਾਰੇ ਤੁਹਾਡੇ ਭਰਾਵਾਂ ਤੋਂ आ, कि ਬਹੁਤ ਵਧੀਆ ਰਾਮ ਮੇਲਾ ਹੋਈ ਇਸ ਵਾਰ ਵੀ ਅਸੀਂ ਪ੍ਰਭੂ ਰਾਮ ਦੇ ਅਸ਼ੀਰਵਾਦ ਨੂੰ ਰਾਮਦੇਵ ਪ੍ਰਭੂ ਰਾਮ ਦੇ ਅਸ਼ੀਰਵਾਦ ਲੈ ਕੇ ਉਹਨਾਂ ਦੀ ਆਗਿਆ ਨਾਲ ਉਹਨਾਂ ਦੇ ਅਸ਼ੀਰਵਾਦ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀਆਂ ਦਾ ਮਨੋਰੰਜਨ ਕਰ ਸਕੀਏ ਕਿਉਂਕਿ ਇਹ ਇੱਕ ਮੰਚ ਹੈ ਮੇਰਾ ਕਹਿਣਾ ਤੇ ਹੈ ਕਿ ਇਹ ਇੱਕ ਪੂਰੇ ਸ਼ਹਿਰ ਵਿੱਚ ਇੱਕ ਯੱਗ ਚੱਲਦਾ ਹੁੰਦਾ 10 ਦਿਨ ਜਿਹਨੇ ਰਾਮਾਇਣ ਕਿਹਾ ਜਾਂਦਾ ਹੈ ਰਾਹੀਕਾ ਅਸੀਂ ਇਹਨੂੰ ਨਾਟਕ ਰੂਪਾਂਤਰ ਲੈ ਰਹੇ ਹਾਂ ਬਟ ਇਹ ਪ੍ਰਭੂ ਰਾਮ ਦੇ ਅਸ਼ੀਰਵਾਦ ਨੇ ਕਰਮਾਂ ਦਾ ਪਾਠ ਚੱਲ ਰਿਹਾ ਹੁੰਦਾ ਜੀਰੇ ਵਿੱਚ ਸਾਰੇ ਕਲਾਕਾਰ ਸਾਰਾ ਸ਼ਹਿਰ ਆਪਣੀਆਂ ਆਹੂਤੀਆਂ ਦਿੰਦਾ ਹੈ ਕਿ ਸਭ ਵਿਸ਼ਵ ਵਿੱਚ ਪੂਰੀ ਸ਼ਾਂਤੀ ਰਹੇ ਬੋਲ ਸਿਆਪਤੀ ਰਾਮ ਚੰਦਰ ਮਹਾਰਾਜ ਨਹੀਂ ਜੈ ਬੋਲ ਪਵਨ ਸੁਤ ਹਨੂਮਾਨ ਕੀ ਜੈ